ਰੰਤਨ ਦਾ ਇਲੈਕਸ਼ਨ ਜੋਰਾਂ ਤੇ ਐ ਤੇ ਕੈਂਡੀਡੇਟ ਇਲੈਕਸ਼ਨ ਛੱਡ ਕੇ ਇੱਕੋ ਕੈਂਡੀਡੇਟ ਜਿਹੜਾ ਇੱਥੇ ਪਹੁੰਚਿਆ ਹੈ ਭਾਈ ਮਨਦੀਪ ਸਿੰਘ ਉਹਨਾਂ ਨਾਲ ਗੱਲਬਾਤ ਕਰਦੇ ਆ ਆਪਦਾ ਇਲੈਕਸ਼ਨ ਛੱਡਿਆ ਹੈ ਕੱਲ ਨੂੰ ਤਾਂ ਇਲੈਕਸ਼ਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਵੇਖੋ ਲੈਕਸ਼ਨ ਹੀ ਜ਼ਰੂਰੀ ਮੈਨੂੰ ਪਹਿਲਾਂ ਪੰਜਾਬ ਜ਼ਰੂਰੀ ਹੈ ਜੇ ਪੰਜਾਬ ਦੇ ਮੁੱਦੇ ਨਹੀਂ ਹੱਲ ਹੋਣਗੇ ਮੈ ਇਲੈਕਸ਼ਨ ਲੜ ਕੇ ਕੀ ਕਰਾਂਗਾ ਪਹਿਲਾਂ ਪੰਜਾਬ ਦੇ ਹੱਲ ਹੋਣ ਮੁੱਦੇ ਬਹੁਤ ਜ਼ਰੂਰੀ ਹੈ ਜੀ ਕਿਉਂਕਿ ਖਲੋਤੇ ਆਪਾਂ ਪੰਜਾਬ ਵਾਸਤੇ ਆ ਤੇ ਜੇ ਪੰਜਾਬ ਨਾਲ ਖੜੇ ਨਹੀਂ ਹੋਵਾਂਗੇ ਤਾਂ ਫਾਇਦਾ ਕੀ ਸਾਡਾ ਇਲੈਕਸ਼ਨ ਨਿਤੰਦਾ ਵੀ ਕੀ ਲੱਗਦਾ ਇੱਥੇ ਯੂਨੀਵਰਸਿਟੀ ਹਰ ਵਾਰੀ ਪੰਜਾਬ ਤੇ ਕਿਉਂ ਹਮਲਾ ਹੁੰਦਾ ਹੁਣ ਪੰਜਾਬ ਦੀ ਯੂਨੀਵਰਸਿਟੀ ਤੇ ਹੋ ਗਿਆ ਦੇਖੋ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਆਪਣੀਆਂ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰੀ ਸਰਕਾਰ ਆ ਇਹ ਸਾਡੇ ਉੱਤੇ ਹਮਲੇ ਕਿਉਂ ਕਰਦੀ ਆ ਵੀ ਉਹਦਾ ਕਾਰਨ ਇੱਕੋ ਸਾਡੀ ਕੌਮ ਕੋ ਜਰਨੈਲ ਨਹੀਂ ਕੋਈ ਅੱਗੇ ਹੁੰਦਾ ਜੇ ਕੋਈ ਜਰਨੈਲ ਸਾਡੀ ਕੌਮ 'ਚ ਹੋਏਗਾ ਨਾ ਕਦੀ ਹਮਲੇ ਨਹੀਂ ਹੋਏਗਾ ਤੇ ਕੇਂਦਰ ਨੂੰ ਸਾਡੀਆਂ ਪੱਗਾਂ ਚੁੱਭਦੀਆਂ ਪਈਆਂ ਆਰਐਸ ਨੂੰ ਸਾਡੀਆਂ ਪੱਗਾਂ ਚੁੱਭਦੀਆਂ ਕਿਉਂ ਇਸ ਯੂਨੀਵਰਸਿਟੀ ਦਾ ਪ੍ਰਧਾਨ ਜਸਮੀਤ ਪੱਗ ਬੰਦਾ ਤਾਂ ਕਰਕੇ ਉਹਨਾਂ ਨੂੰ ਪੱਗਾਂ ਚੁੱਭਦੀਆਂ ਸਾਡੀਆਂ ਇਹ ਖਾਕੀ ਨਿਕਰਾਂ ਪਾਉਣਾ ਚਾਹੁੰਦੇ ਆ ਸਾਰਿਆਂ ਦੇ ਔਰ ਇਹਨਾਂ ਨੂੰ ਲੱਗਦਾ ਵੀ ਇੱਥੇ ਆਰਐਸਐਸ ਦਾ ਸਿਲੇਬਸ ਚੱਲੇ ਇੱਥੇ ਸਾਡੀਆਂ ਗੱਲਾਂ ਹੋਣ ਨਸਲਾਂ ਖਤਮ ਕਰਨ ਦੀ ਕਹਾਣੀ ਹੈ ਇਹ ਇਹ ਨਾ ਨਸਲਾਂ ਖਤਮ ਹੋਣੀਆਂ ਨਾ ਫਸਲਾਂ ਖਤਮ ਹੋਣੀਆਂ ਨਾ ਖਾਕੀ ਨਿਕਰਾਂ ਪਹਿਣੀਆਂ ਇੱਥੇ ਉਹ ਵਹਿਮ ਦੇ ਵਿੱਚ ਬੜੇ ਤਗੜੇ ਬੈਠੇ ਆ ਇਹ ਕੋ ਮੁੱਟ ਚੁੱਕੀ ਆ ਨੌਜਵਾਨ ਪੀੜੀ ਜਾ ਚੁੱਕੀ ਆ ਇਹ ਕਦੀ ਨਹੀਂ ਕਿ ਇੱਥੇ ਕੁਝ ਹੋ ਸਕਦਾ ਉਹਨਾਂ ਨੇ ਇੱਕ ਨਾ ਬਲੱਡ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਕਿ ਵੇਖੀਏ ਜੇ ਬਲੱਡ ਤੱਤਾ ਵਾ ਕਿ ਠੰਡਾ ਵਾ ਉਹਨਾਂ ਨੂੰ ਪਤਾ ਲੱਗ ਗਿਆ ਇੱਥੇ ਪਾਣੀ ਬਹੁਤ ਤੱਤਾ ਬਲੱਡਾ ਚਲਿਏ ਵਾ ਬੋਲਾਰੋ ਕਿਵਾਰੀ ਬਹੁਤ ਜ਼ਿਆਦਾ ਮੈਨੂੰ ਪੁੱਛਿਆ ਕਿਥੇ ਜਾ ਰਹੇ ਹੋ ਮੈਂ ਕਿਹਾ ਯੂਨੀਵਰਸਿਟੀ ਵਿੱਚ ਜਾ ਰਿਹਾ ਮੋਰਚਾ ਲਾ ਕੇ ਤੇ ਨਹੀਂ ਜਣਾ ਦੀ ਵਾਪਸ ਹੋ ਜਾਓ ਮੈਂ ਕਿਹੜੀ ਗੱਲਾਂ ਵੀ ਜਿਹੜੇ ਕੰਮ ਵਾਸਤੇ ਆ ਦੀ ਕਿਉਂ ਲੋਕ ਦੇ ਪੇਰੇ ਇਹ ਲੋਕਤੰਤਰ ਦੇਸ਼ ਆ ਹਰ ਕਿਸੇ ਨੂੰ ਹੱਕ ਹੈ ਆਪਣਾ ਜਾਨ ਦਾ ਮੇਰੇ ਸਾਹਮਣੇ ਕਈ ਬੱਸਾਂ ਵਿੱਚ ਮੁੰਡੇ ਫੜਫੜ ਕੇ ਇੰਦੇ ਸੁੱਟੇ ਨਾਲੇ ਕਈਆਂ ਦੀਆਂ ਪੱਗਾਂ ਲੱਥੀਆਂ ਕਈਆਂ ਲਾਠੀ ਚਾਰਜ ਕੀਤਾ ਇਹ ਬਹੁਤ ਜ਼ਿਆਦਾ ਸਰਕਾਰਾਂ ਧੱਕੇਸ਼ੇ ਦੇ ਉੱਤਰ ਆਈਆਂ ਅਸੀਂ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੋਵਾਂਗੇ ਸਾਨੂੰ ਇਦਾਂ ਹੀ ਕੋੜ ਦੇ ਮਾਰਦੇ ਰਹਿਣਗੇ ਆ ਜੀ ਤੁਸੀਂ ਵੀ ਖਾਲਸਾ ਨਿਸ਼ਾਨ ਦੇ ਥੱਲੇ ਚੋਂ ਲੜ ਰਹੇ ਹੋ ਇੱਥੇ ਵੀ ਖਾਲਸੇ ਦਾ ਨਿਸ਼ਾਨ ਹੈ ਇਹ ਖਾਲਸੇ ਦਾ ਨਿਸ਼ਾਨ ਜ਼ਰੂਰੀ ਹੈ ਜਿੱਤਾਂ ਵਾਸਤੇ ਇਹ ਬਹੁਤ ਜ਼ਰੂਰੀ ਹੈ ਜੀ ਜੇ ਇਹ ਨਹੀਂ ਹੋਏਗਾ ਸਾਡੇ ਹੱਲ ਕਦੀ ਵੀ ਨਹੀਂ ਹੋਣੇ ਜੇ ਜੇ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਨਾ ਹੱਲ ਬੈਠੇ ਆਵਾਂਗੇ ਤੇ ਕਦੀ ਸਾਡੀ ਕੌਮ ਦਾ ਹੱਲ ਜ਼ਿੰਦਗੀ 'ਚ ਨਹੀਂ ਹੋ ਸਕਦਾ ਸਾਨੂੰ ਮਾਰਨਗੇ ਸਾਨੂੰ ਕੁੱਟਣਗੇ ਸਾਨੂੰ ਧਰਨੇ ਲਾਣੇ ਪੈਣੇ ਆ ਤੇ ਜੇ ਆਪਾਂ ਕਹਿੰਦੇ ਧਰਨੇ ਨਹੀਂ ਲਾਉਣੇ ਤੇ ਫਿਰ ਭਾਜੀ ਖਾਲਸਾ ਰਾਏ ਸਾਨੂੰ ਬੁਣਾ ਬਹੁਤ ਜ਼ਰੂਰੀ ਹੈ ਅੱਛਾ ਪੰਚਾਇਤ ਤੁਸੀਂ ਆਪ ਦਾ ਇਲੈਕਸ਼ਨ ਛੱਡ ਕੇ ਆਏ ਹੋ ਉੱਥੇ ਮਾਹੌਲ ਠੀਕ ਉਹ ਚੜਦੀ ਗੱਲਾ ਸ਼ੁਰੂ ਦੇਦੋ ਚੜਦੀ ਗੱਲਾ ਵਾ ਉਹਦੇ ਮੱਝ ਦੇ ਜਰਨੈਲ ਬੈਠੇ ਆ ਉਹਨਾਂ ਨੇ ਤਾਂ ਕਿਹਾ ਮਨਦੀਪ ਸਿੰਘ ਤੂੰ ਆਪਣਾ ਆਰਾਮ ਨਾਲ ਹਮਲਾ ਜਿਤਉਣਾ ਸਾਡਾ ਕਾ ਤੂੰ ਡੇਚ ਨਾਲ ਆਹ ਮੋਰਚਾ ਵਿੱਚ ਤੋਣਾ ਹੁਣ ਕੰਮ ਬਣ ਗਿਆ ਤੁਹਾਡਾ ਇਹ ਜਿੱਤਿਆ ਪਿਆ ਵਾ ਤੁਹਾਡੇ ਸਾਹਮਣੇ ਨੌਜਵਾਨ ਪੀੜੀ ਦਾ ਹਾਰ ਆ ਚੁੱਕਾ ਇਹ ਸਮਝੋ ਕਿ ਸਰਕਾਰਾਂ ਹਿੱਲ ਗਈਆਂ ਮੋਰਚਾ ਵੇਖ ਕੇ ਉਹਨਾਂ ਨੇ ਹਲਕੀ ਚੁੰਡੀ ਮਾਰ ਕੇ ਵੇਖੀ ਕੋਈ ਕੱਟ ਹੁੰਦਾ ਇੱਥੇ ਪਾਰੀ ਸਾਰਾ ਮੁਹੱਲੀ ਜਾਮ ਹੋ ਚੁੱਕਾ ਖਰੜ ਤੱਕ ਰਸ਼ ਲੱਗ ਗਿਆ ਵਾ ਤੇ ਜਿੱਤਿਆ ਪਿਆ ਮੋਰਚਾ ਇਹ ਵੀ ਇਹ ਮੋਰਚਾ ਫਤਿਹ ਆ ਇਹਨਾਂ ਦਾ ਅੱਛਾ ਜਿਹੜੇ ਨੌਜਵਾਨ ਨੇ ਇੱਥੇ ਮੁੰਡੇ ਨੇ ਇਹਨਾਂ ਦੀ ਤਸਵੀਰ ਹੈ ਵੀ ਪੰਜਾਬ ਯੂਨੀਵਰਸਿਟੀ ਚੋਂ ਉੱਠ ਕੇ ਲੀਡਰ ਬਣਦੇ ਨੇ ਤੇ ਪੰਜਾਬ ਯੂਨੀਵਰਸਿਟੀ ਚੋਂ ਉੱਠ ਕੇ ਉਹ ਬੰਦੇ ਬਣਦੇ ਨੇ ਜਿਹੜੇ ਮਤਲਬ ਗਾਂ ਜਾ ਕੇ ਸੰਘਰਸ਼ ਕਰਦੇ ਆ ਫਿਰ ਸਰਕਾਰ ਇਹ ਗੱਲ ਤੋਂ ਡਰਦੀ ਹੈ ਵੀ ਇੱਥੋਂ ਨਾ ਬਣਨੇ ਇਹੋ ਜਿਹੇ ਬੰਦੇ ਇਹੋ ਤਾਂ ਗੱਲ ਹੈ ਤਦੇ ਤੈਨਾਂ ਦਾ ਸਿਲੇਬਸ ਚੇਂਜ ਕਰਦੇ ਪਏ ਸਾਰਾ ਇਤਿਹਾਸ ਚੇਂਜ ਹੋ ਜਨਾ ਸਾਡਾ ਇੱਥੋਂ ਹਨਾ ਉਹਨਾਂ ਨੇ ਆਰਐਸਐਸ ਨੇ ਕਰਨਾ ਕੀ ਹੈ ਆਪਣਾ ਇਤਿਹਾਸ ਲਿਆ ਕੇ ਉਹ ਪੜਾਉਣਾ ਸ਼ੁਰੂ ਕਰ ਦੇਣਾ ਮੁੰਡਿਆਂ ਦਾ ਮਾਈਂਡ ਵਾਇਸ ਕਰਨਾ ਉਹ ਨਹੀਂ ਹੋਣ ਦੇਗੇ ਸਾਡੀ ਨੌਜਵਾਨ ਪੀੜੀ ਨੂੰ ਖਤਮ ਕਰ ਦੇ ਦੇ ਪੇ ਸਾਡੇ ਸਭਿਆਚਾਰ ਖਤਮ ਕਰ ਦੇ ਦੇ ਕਿਤੇ ਨਾ ਕਿਤੇ ਪੰਜਾਬ ਨਾ ਕਹ ਲੋ ਹਮੇਸ਼ਾ ਤੱਕੇ ਹੀ ਜਾਂਦੇ ਆਏ ਸਾਡਾ ਪਾਣੀ ਖੋਲਿਆ ਸਰ ਡੈਮ ਖੋਲਿਆ ਸਾਡੀ ਯੂਨੀਵਰਸਿਟੀ ਖੋਨ ਤੇ ਆ ਗਏ ਨੇ ਸਾਡਾ ਚੰਡੀਗੜ੍ਹ ਖੋਲਿਆ ਸਾਡੇ ਪੱਲੇ ਛੱਡ ਦੇ ਕੀ ਪਏ ਪਰ ਸਰਕਾਰਾਂ ਹਜੇ ਵੀ ਚੁੱਪ ਹੈ ਇਹ ਨਹੀਂ ਸਮਝ ਲੱਗਦੀ ਕਿਉਂ ਚੁੱਪ ਬੈਠੀਆਂ ਸਰਕਾਰਾਂ ਤੁਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜੋਂਗੇ ਤਾਂ ਇਹ ਮੁੱਦੇ ਚੱਕੋਗੇ ਮੈਂ ਆਇਆ ਹੀ ਇੰਨਾ ਵਾਸਤੇ ਜੀ ਇਹਨਾਂ ਦੇ ਮੁੱਦੇ ਚੁੱਕਣੇ ਹੋਰ ਮੈਂ ਇੱਥੇ ਕੀ ਕਹਣਾ ਆਲੂ ਗੋਭੀ ਥੋੜੀ ਘਟਣ ਜਾਣੀ ਹੈ ਇਹੋ ਹੀ ਮੁੱਦੇ ਚੁੱਕਣੇ ਇੱਥੇ ਜਾ ਕੇ ਬਾਬਾ ਸ਼ੁਕਰੀਆ ਮਨਦੀਪ ਸਿੰਘ ਇੱਥੇ ਪਹੁੰਚੇ ਨੇ ਔਰ ਵੈਸੇ ਤਰਤੰਦ ਦੇ ਵਿੱਚ ਜੋਰਾ ਸੋਰਾ ਤੇ ਇਲੈਕਸ਼ਨਾਂ ਫਿਰ ਵੀ ਇੱਥੇ ਕੰਮ ਕਰ ਛੱਡ ਕੇ ਪਹੁੰਚੇ ਨੇ ਤਾਂ ਕਾਬਿਲ-ਏ-ਤਾਰੀਫ਼ ਗੱਲ ਹੈ ਪੰਜਾਬ ਯੂਨੀਵਰਸਿਟੀ 'ਚ ਮੋਰਚਾ ਜੋਰਾ ਸੋਰਾ ਤੇ ਚੱਲ ਰਿਹਾ ਸਾਡੇ ਨਾਲ ਨੌਜਵਾਨ ਨੇ ਉਹਨਾਂ 'ਚ ਇੱਕ ਨੌਜਵਾਨ ਬ ਰਵਿੰਦਰ ਸਿੰਘ ਬਿੱਲਾ ਧਾਲੀਵਾਲ ਸੈਨੇਟ ਮੈਂਬਰ ਹੈ ਪਿਛਲੀ ਵਾਰੀ ਵੀ ਇਹਨਾਂ ਨੇ ਸੈਨੇਟ ਦੀਆਂ ਚੋਣਾਂ ਕਿੰਨਾ ਟਾਈਮ ਹੜਤਾਲ ਕਰਕੇ ਕਰੀਆਂ ਸੀ ਦੂਸਰਾ ਨੌਜਵਾਨ ਸਕੰਦਰ ਗਰਲਟੂ ਡੀਕੇ ਹੈ ਜਾਣ ਪਛਾਣ ਦਾ ਮਹਤਾਜ ਨਹੀਂ ਨਸ਼ਾ ਛਡਾਉਣ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਨਾਮ ਹੈ ਔਰ ਇਹਨੇ ਬਹੁਤ ਨੌਜਵਾਨਾਂ ਦਾ ਭਲਾ ਕੀਤਾ ਦੋਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇੱਥੇ ਹਰ ਤਰ੍ਹਾਂ ਦੇ ਲੋਕ ਆਏ ਹੋਏ ਨੇ ਜਿਨ੍ਹਾਂ ਦੇ ਜਿਹਨਾਂ ਦੇ ਦਿਲ ਦੇ ਵਿੱਚ ਖੂਨ ਦੇ ਵਿੱਚ ਕਿਸੇ ਦਾ ਭਲਾ ਲਿਖਿਆ ਭਲਾ ਕਰਨਾ ਲਿਖਿਆ ਜਾਂ ਲੋਕਾਂ ਵਾਸਤੇ ਤੁਰਨਾ ਲਿਖਿਆ ਸਾਰੇ ਇੱਥੇ ਪਹੁੰਚੇ ਹੋਏ ਨੇ ਬਿੱਲੇ ਤੁਸੀਂ ਸੈਨੇਟ ਮੈਂਬਰ ਹੋ ਪਿਛਲੀ ਵਾਰੀ ਵੀ ਤੁਸੀਂ ਬਹੁਤ ਔਖੇ ਹੋ ਕੇ ਇਲੈਕਸ਼ਨ ਕਰਵਾਏ ਸੀ ਵੀਰੇ ਇਲੈਕਸ਼ਨ ਦੇ ਅੜਕਾ ਤੋਂ ਜਾਂਦੇ ਨੇ ਇਹਨਾਂ ਨੂੰ ਪ੍ਰੋਬਲਮ ਕੀ ਹੈ ਅੰਦਰਲੀ ਗੱਲ ਦੱਸੋ ਆਮ ਲੋਕਾਂ ਨੂੰ ਚਲੋ ਇੰਨੀ ਗੱਲ ਨਹੀਂ ਪਤਾ ਹੁੰਦੀ ਤੁਸੀਂ ਯੂਨੀਵਰਸਿਟੀ ਦੇ ਤੁਹਾਨੂੰ ਪਤਾ ਅਸਲ ਦੇ ਵਿੱਚ ਨਾ ਗਰਪਾਲ ਵੀਰੇ ਅੰਦਰਲੀ ਗੱਲ ਇਹ ਆ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਨਾ ਇਹ ਪੰਜਾਬ ਦੀ ਚੰਡੀਗੜ੍ਹ ਦੇ ਨਾਲ ਇੱਕ ਬਰੀਕ ਜੀ ਤੰਦ ਜੁੜੀ ਹੋਈ ਹੈ ਚੰਡੀਗੜ੍ਹ ਆਪਾਂ ਨੂੰ ਸਭ ਨੂੰ ਪਤਾ ਆਪਾਂ ਕਲੇਮ ਕਰਦੇ ਆ ਸਾਰੇ ਗਣੇ ਪੰਜਾਬ ਦਾ ਇਹਨਾਂ ਨੇ ਚੰਡੀਗੜ੍ਹ ਨੂੰ ਯੂਟੀ ਬਣਾਇਆ ਹੋਇਆ ਪਰ ਅਸਲ ਦੇ ਵਿੱਚ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦੀ ਧਰਤੀ ਹੈ ਪੰਜਾਬ ਦੇ ਪਿੰਡਾਂ ਨੂੰ ਝਾੜ ਕੇ ਬਣਿਆ ਇਹ ਯੂਨੀਵਰਸਿਟੀ ਵੀ ਪੰਜਾਬ ਦੇ ਪਿੰਡਾਂ ਨੂੰ ਝਾੜ ਕੇ ਵਿੱਚ ਬਣੀ ਆ ਪਰ ਇਹ ਕਰਦੇ ਕੀ ਨੇ ਸੈਨੇਟਾ ਜਿਹੜੀ ਉਹਦੀ ਗਵਰਨਿੰਗ ਬਾਡੀ ਹੈ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਜਿਹੜਾ ਪੰਜਾਬ ਦਾ ਹਿੱਸਾ ਉਹ ਬਹੁਤਾ ਜਿਹੜੇ ਗ੍ਰੈਜੂਏਟ ਜਾਂ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਵਿੱਚੋਂ ਹੀ ਆਉਂਦਾ ਇਹਨਾਂ ਨੇ ਕੀ ਕੀਤਾ ਹੁਣ ਕਿ ਜਿਹੜੀ ਚੁਣੀ ਹੋਈ ਪੰਜਾਬ ਯੂਨੀਵਰਸਿਟੀ ਦਾ ਚੁਣਿਆ ਹੋਇਆ ਹਿੱਸਾ ਸੀ ਸੈਨੇਟ ਦਾ ਉਹਦੇ 'ਚ ਸਿੱਧੇ ਕਿਉਂਕਿ ਬੀਜੇਪੀ ਭਜਪਾ ਦੇ ਜਿਹੜੇ ਕਿਸਾਨ ਅੰਦੋਲਨ ਤੋਂ ਬਾਅਦ ਕੀ ਹੋਇਆ ਇਹਨਾਂ ਦੀ ਪੰਜਾਬੀਆਂ ਦੇ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਪੈ ਚੁੱਕੀ ਹੈ ਪੰਜਾਬ ਦੇ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਸਰਕਾਰ ਨਹੀਂ ਕਰ ਰਹੇ ਪੰਜਾਬ ਦੇ ਲਾਲੋ ਜਾਂ ਮੇਰੇ ਨਾਲ ਮੇਰੇ ਚਾਚਾ ਜੀ ਖੜੇ ਨੇ Rajasthan ਤੋਂ ਨੇ ਸਾਰੇ ਸਾਰੇ ਹੀ ਲਾਲੋ ਬੀਜੇਪੀ ਦਾ ਕਿਸਾਨ ਵਰਗ ਦੀ ਦੁਸ਼ਮਣੀ ਹੈ ਟੋਟਲੀ ਤਾਂ ਆਪਣੇ ਲੋਕ ਇਹਨਾਂ ਨੂੰ ਪਤਾ ਵੀ ਅਸੀਂ ਪੰਜਾਬ 'ਚ ਚੋਣਾਂ ਤਾਂ ਜਾ ਨਹੀਂ ਸਕਦੇ ਫਿਰ ਇਹ ਨਾਮਿਨੇਟ ਕਰਨ ਦੇ ਕੋਸ਼ਿਸ਼ ਕਰਦੇ ਨੇ ਨਾਮਿਨੇਟ ਕਿਉਂ ਕਰਦੇ ਨੇ ਕਿਉਂਕਿ ਗਵਰਨਿੰਗ ਬਾਡੀ ਆ ਚਲਾਉਣੇ ਸੈਨ ਇਹਨਾਂ ਬੰਦਿਆਂ ਨੇ ਹੁੰਦੀ ਆ ਫਿਰ ਹੌਲੀ ਹੌਲੀ ਇਹੋ ਜਿਹੇ ਫੈਸਲੇ ਲਏ ਜਾਣਗੇ ਇੱਥੇ ਇਹ ਯੂਨੀਵਰਸਿਟੀ ਦਾ ਨਾਮ ਬਦਲ ਕੇ ਵੀ ਪੰਜਾਬ ਯੂਨੀਵਰਸਿਟੀ ਕੁਝ ਹੋਰ ਰੱਖਿਆ ਜਾਊਗਾ ਜਿਵੇਂ ਪਿੱਛੇ ਜੇ ਇੱਕ ਮੁੰਡੇ ਨੇ ਮਤਾ ਵੀ ਪਾਇਆ ਸੀ ਪ੍ਰਧਾਨ ਨੇ ਹਰਿਆਣਾ ਕਾਂਗਰਸ ਦੇ ਨਾਲ ਸੰਬੰਧਤ ਸੀਗਾ ਉਹ ਆਪਾਂ ਕੱਲੇ ਬੀਜੇਪੀ ਦੀ ਗੱਲ ਕਰਦੇ ਨਾ ਕਾਂਗਰਸ ਵੱਲੋਂ ਨੇ ਮਤਾ ਪਾਇਆ ਸੀਗਾ ਦਪਿੰਦਰ ਹੁੱਡੇ ਦੀ ਇਨਵੋਲਵਮੈਂਟ ਸੀ ਇਸ ਚੀਜ਼ ਦੇ ਵਿੱਚ ਇਹਨਾਂ ਨੇ ਮਤਾ ਪਾਇਆ ਸੀ ਕਿ ਇਸ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਰੱਖ ਦੇਣ ਹਾਲਾਂਕਿ ਹਰਿਆਣੇ ਦਾ ਇੱਕ ਵੀ ਕਾਲਜ ਇਹਦੇ ਨਾਲ ਐਸੋਸੀਏਟ ਨਹੀਂ ਕਰਦਾ ਤਾਂ ਪੰਜਾਬ ਦੇ ਸਾਰੇ ਕਾਲਜ ਜੁੜੇ ਹੋ ਜਦ ਪੰਜਾਬੀ ਮੂਲ ਦੇ ਲੋਕ ਨੇ ਚਲੋ ਕੋਈ ਹਰਿਆਣੇ ਰਾਜਸਥਾਨ ਤੋਂ ਹੀ ਬਿਲੋਂਗ ਕਰਦਾ ਉਹਨਾਂ ਸਾਰਿਆਂ ਦੇ ਮਨਾਂ 'ਚ ਹੌਲੀ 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 ਕਰਕੇ ਇਹ ਨਿੱਕੇ ਨਿੱਕੇ ਮਸਲੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਅਵਾਲਾ ਮਤਲਬ ਖੂਨ ਦਾ ਬਾਲਾ ਮਰਨ ਨੂੰ ਜੀ ਕਰਦਾ ਕੋਈ ਨਾ ਕੋਈ ਮੰਚ ਚਾਹੀਦਾ ਲੋਕਾਂ ਨੂੰ ਅੱਜ ਸਾਡੇ ਅਸੀਂ ਖੁਸ਼ ਨਸੀਬ ਸਾਬਦੇ ਆ ਆਪਣੇ ਆਪ ਨੂੰ ਅਸੀਂ ਇਸ ਧਰ ਲੈਿੰਦਾ ਸਾਨੂੰ ਮੌਕਾ ਹਿੱਸਾ ਬਣ ਦਾ ਮੌਕਾ ਮਿਲਿਆ ਇਹਦੀ ਗਵਾਹੀ ਕਰਨ ਦਾ ਮੌਕਾ ਮਿਲਿਆ ਇਹ ਵਾਹਿਗੁਰੂ ਕਾਲਪੁਰਖ ਦੀ ਕਿਰਪਾ ਹੈ ਕਿਉਂਕਿ ਇਹ ਮੋਰਚਾ ਇੱਕ ਇਤਿਹਾਸਿਕ ਮੋਰਚਾ ਹੋਊਗਾ ਜਿਹੜਾ ਚੰਡੀਗੜ੍ਹ ਤੇ ਮੈਨੂੰ ਲੱਗਦਾ ਪਿਛਲੇ 30 35 ਸਾਲ ਹੋ ਗਏ ਨੇ ਇਹੋ ਜਿਹਾ ਕਿਸੇ ਵੀ ਜਥੇਬੰਦੀ ਵੱਲੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਨਹੀਂ ਲੱਗਿਆ ਯੂਨੀਵਰਸਿਟੀ ਦਾ ਦੂਰ ਦੀ ਗੱਲ ਹੈ ਤਾਂ ਅੱਜ ਮੈਨੂੰ ਲੱਗਦਾ ਪ੍ਰਸ਼ਾਸਨ ਆ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਉਹਨਾਂ ਦੇ ਮੂੰਹ ਉੱਡੇ ਹੋਏ ਨੇ ਦੇਖ ਕੇ ਕਿ ਕਿੱਥੋਂ ਲੋਕ ਆ ਗਏ ਹਾਲੇ ਹਾਲਾਂਕਿ ਇੰਨੇ ਹੀ ਲੋਕ ਆ ਜਿਹੜੇ ਉਹ ਬਾਰਡਰਾਂ ਤੇ ਫਸੇ ਹੋਏ ਨੇ ਇੰਟੈਲੀਜੈਂਸ ਦੀ 25000 ਦੀ ਰਿਪੋਰਟ ਸੀਗੀ 25000 ਲੋਕ ਆਣਗੇ ਤਾਂ ਉਹ ਹਾਲੇ ਹੌਚ-ਪੌਚ ਹੋਇਆ ਹੋਇਆ ਕੰਮ ਤੁਹਾਨੂੰ ਪਤਾ ਹੀ ਆ ਬਿਲਕੁਲ ਸੋਭਾ ਤੋਂ ਰੋਕ ਰਹੇ ਨੇ ਉੱ ਇਹ ਕਹਿੰਦੇ ਨੇ ਵੀ ਪੰਜਾਬੀਆਂ ਨੂੰ ਤਾਂ ਆਪਸ ਚ ਲੜ ਲੜ ਕੇ ਮਰ ਜਾਂਦੇ ਇਹਨਾਂ ਦੇ ਮੁੰਡੇ ਕੋਈ ਕੋਈ ਕੰਮ ਕਰਕੇ ਨਹੀਂ ਰਾਜੀ ਜਦੋਂ ਇਹੋ ਜਿਹਾ ਹੜ ਹੁੰਦਾ ਫਿਰ ਇਹਨਾਂ ਨੂੰ ਪਤਾ ਲੱਗਦਾ ਬਿਲਕੁਲ ਵੀਰੇ ਜਿੱਦਾਂ ਪੰਜਾਬ ਤੇ ਬਹੁਤ ਸਾਰੇ ਅਲੀਗੇਸ਼ਨ ਲਾਏ ਜਾਂਦੇ ਆ ਇਹ ਪੰਜਾਬੀ ਇਦਾਂ ਵਾ ਬਟ ਮੈਂ ਹਮੇਸ਼ਾ ਇਹ ਗੱਲ ਕਰਦਾ ਹਾਂ ਨਾ ਕਿ ਜਿਹੜੀ ਪਾਵਰ ਹੁੰਦੀ ਹੈ ਨਾ ਜਿਹੜੀ એનર્ਜੀ ਆ ਉਹ ਚੈਨਲਾਈਜ਼ ਕਿਹੜੇ ਪਾਸੇ ਹੁੰਦੀ ਆ ਉਹ ਜਦ ਕਿਸੇ ਮਾੜੇ ਪਾਸੇ ਨੂੰ ਜਾਂਦੀ ਆ ਤਾਂ ਉਧਰ ਵੀ ਉਹ ਖਲਾਰਾ ਪਾਉਂਦੀ ਆ ਜਦ ਉਹ ਚੰਗੇ ਪਾਸੇ ਆਉਂਦੀ ਆ ਤਾਂ ਤੁਸੀਂ ਇਹ ਹੜ ਵੇਖ ਹੀ ਰਹੇ ਹੋ ਇਹ ਪੰਜਾਬੀ ਜਿਹੜੇ ਆ ਜਿਹੜੇ ਉਹ ਲੋਕ ਨੇ ਜਿਹੜੇ ਉਸ ਆਲਾਮਤ ਤੋਂ ਬਚੇ ਰਹੇ ਤੇ ਆਪਦੇ ਹੱਕਾਂ ਦੀ ਗੱਲ ਕਰਨੀ ਜਾਣਦੇ ਆ ਸੋ ਬਾਕੀ ਪੰਜਾਬ ਇਹਦੇ ਵਿੱਚੋਂ ਨਿਕਲ ਰਿਹਾ ਵਾ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਮੈਂ ਯੂਨੀਵਰਸਿਟੀ ਦਾ ਸਟੂਡੈਂਟ ਹਾਂ ਇਸ ਟਾਈਮ ਮੈਂ ਇੱਥੇ ਐਮਏ ਕਰ ਰਿਹਾ ਹਾਂ ਸੋਸ਼ਲ ਵਰਕ ਦੀ ਤੇ ਮੇਰੇ ਵਰਗੇ ਨੌਜਵਾਨ ਜਿਹੜੇ ਭਟਕ ਗਏ ਸੀ ਰਾਹਤੇ ਤੋਂ ਦੁਬਾਰਾ ਫੇਰ ਇਸ ਯੂਨੀਵਰਸਿਟੀ ਨੇ ਜਗ੍ਹਾ ਦਿੱਤੀ ਆ ਆਪਦੇ ਕਲਾਵੇ ਚ ਲਿਆ ਵਾ ਸਾਨੂੰ ਪੜਨ ਦਾ ਮੌਕਾ ਦਿੱਤਾ ਵਾ ਇਸ ਕਰਕੇ ਅਸੀਂ ਹੁਣ ਇਹਦੇ ਲਈ ਖੜੇ ਆ ਸਾਡੇ ਨਾਲ ਜਿੰਨੇ ਵੀ ਯਾਰ ਦੋਸਤ ਨੇ ਸਾਰੇ ਜਿੰਨੇ ਵੀ ਜਿੱਥੇ ਤੱਕ ਸਾਡੀ એનર્ਜੀ ਕੰਮ ਕਰਦੀ ਹੈ ਅਸੀਂ ਸਭ ਨੂੰ ਇੱਥੇ ਬੁਲਾਇਆ ਹੋਇਆ ਵਾ ਕਿ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਿਆ ਜਾਵੇ ਸਾਡੀ ਜਿਹੜੀ ਸੈਨਟ ਆ ਉਹਨੂੰ ਬਚਾਇਆ ਜਾਵੇ ਉਹਦੀਆਂ ਇਲੈਕਸ਼ਨਸ ਜਿਹੜੀਆਂ ਨੇ ਉਹ ਡੇਟ ਅਨਾਉਂਸ ਕੀਤੀ ਜਾਵੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਕਿਉਂਕਿ ਇਹ ਅਸੀਂ ਇਹ ਨਹੀਂ ਚਾਹੁੰਦੇਗੇ ਕਿ ਦਿੱਲੀ ਦੀਆਂ ਯੂਨੀਵਰਸਿਟੀਆਂ ਵਾਂਗ ਸਾਡੇ ਇੱਥੇ ਮੂਤ ਦੇ ਉੱਤੇ ਜਾਂ ਕਿਸੇ ਗੋਬਰ ਦੇ ਉੱਤੇ ਰਿਸਰਚ ਕੀਤੀ ਜਾਵੇ ਸਾਡੀ ਪੰਜਾਬ ਯੂਨੀਵਰਸਿਟੀ ਆ ਅਸੀਂ ਇੱਥੇ ਕਦਰਾਂ ਕੀਮਤਾਂ ਅਤੇ ਸੱਭਿਆਚਾਰ ਅਸੀਂ ਇੱਥੇ ਹੋਰ ਜਿਹੜੇ ਦੁਨੀਆ ਦੇ ਜਿੰਨੇ ਵੀ ਸਬਜੈਕਟ ਨੇ ਉਹਨਾਂ ਦੀ ਪੜ੍ਹਾਈ ਕੀਤੀ ਜਾਵੇ ਨਾ ਕਿ ਹੋਰ ਚੀਜ਼ਾਂ ਦੀ ਸੋ ਅਸੀਂ ਇਸ ਕਰਕੇ ਜੁੜੇ ਹੋਏ ਆ ਤੇ ਸਾਡਾ ਵੱਡਾ ਭਾਈ ਮੂਰੇ ਲੱਗ ਕੇ ਇਹਨਾਂ ਭਾਈ ਉਹਨਾਂ ਨੇ ਪਹਿਲਾਂ ਵੀ ਇਹ ਸੈਨੀਟ ਚੂਣਾ ਕਰਾਈਆਂ ਸੀਗੀਆਂ ਹੁਣ ਵੀ ਬਾਈ ਮੂਰੇ ਲੱਗਿਆ ਹੋਇਆ ਵਾ ਸੋ ਅਸੀਂ ਇਹਨਾਂ ਦੇ ਮਤਲਬ ਨਕਸ਼ੇ ਕਦਮਾਂ ਤੇ ਚੱਲ ਰਹੇ ਆ ਦੇਖ ਰਹੇ ਆ ਅੱਗੇ ਕਿ ਸੰਘਰਸ਼ ਕਿੱਦਾਂ ਲੜੇ ਜਾਂਦੇ ਆ ਕਿੱਦਾਂ ਜਿੱਤੇ ਜਾਂਦੇ ਆ ਸੋ ਇਹੀ ਸੀ ਅੱਛਾ ਬਾਈ ਤੁਸੀਂ ਅਗਵਾਈ ਕਰ ਰਹੇ ਹੋ ਮੋਰਚੇ ਦੀ ਤੁਹਾਨੂੰ ਪਤਾ ਹੋਊਗਾ ਇਹ ਅੱਜ ਦਾ ਦਿਨ ਹੀ ਚੱਲਣਾ ਹੈ ਕਿ ਲੰਬਾ ਵੀ ਚੱਲ ਸਕਦਾ ਦੇਖੋ ਜੀ ਸਾਡੀ ਜਿਹੜੀ ਫਿਲਹਾਲ ਮੰਗ ਹੈ ਉਹ ਸੈਨੀਟ ਦੀ ਚੂਣਾ ਦੇ ਨੋਟੀਫਿਕੇਸ਼ਨ ਨੂੰ ਲੈ ਕੇ ਆ ਏ ਵਾਈਸ ਚਾਂਸਲਰ ਨੇ ਕੱਲ ਮੀਡੀਆ 'ਚ ਖਬਰਾਂ ਦਿੱਤੀਆਂ ਨੇ ਮੀਡੀਆ 'ਚ ਬਿਆਨ ਦਿੱਤੇ ਨੇ ਕਿ ਅਸੀਂ ਨੋਟੀਫਿਕੇਸ਼ਨ ਭੇਜਤਾ ਹਾਂ ਪਰ ਆਜੋ ਚ ਆਜੋ ਪਰ ਅਸਲ ਦੇ ਵਿੱਚ ਹੋਇਆ ਕੀ ਆ ਜੇ ਵਾਈਸ ਚਾਂਸਲਰ ਸਾਡੀ ਅਥਾਰਟੀ ਯੂਨੀਵਰਸਿਟੀ ਦੀ ਹੈੱਡ ਹੈ ਉਹ ਸਾਡੀ ਕਨਸਟੀਟਿਊਸ਼ਨਲ ਹੈੱਡ ਵੀ ਵਾਈਸ ਚਾਂਸਲਰ ਆ ਸੈਲੈਂਟ ਦੀ ਹੈੱਡ ਵੀ ਆ ਜੇ ਉਹਨਾਂ ਨੂੰ ਅਸੀਂ ਉਹਨਾਂ ਦੇ ਬੱਚੇ ਆ ਜੇ ਉਹਨਾਂ ਨੂੰ ਲੱਗਦਾ ਸਾਡੇ ਤੇ ਯਕੀਨ ਹੈ ਤਾਂ ਸਾਡੇ ਕੋਲੇ ਆ ਕੇ ਗੱਲ ਕਰਨ ਮੀਡੀਆ ਦੇ ਰਾਹੀਂ ਸਾਡੇ ਨਾਲ ਕਿਉਂ ਗੱਲ ਕਰ ਰਹੇ ਹੋ ਸਾਡੇ ਸਾਹਮਣੇ ਨੋਟੀਫਿਕੇਸ਼ਨ ਲੈ ਕੇ ਆਉਣ ਜਾਂ ਕੋਈ ਵੀ ਕਿਸੇ ਵੀ ਦਾ ਰابطਾ ਹੋ ਸਕਦਾ ਕਿਸੇ ਤਰੀਕੇ ਜਦੋਂ ਚੋਣਾਂ ਦੀ ਅਪਰੂਵਲ ਆ ਜਾਊਗੀ ਨੋਟੀਫਿਕੇਸ਼ਨ ਆ ਜਾਊਗਾ ਨਾਲ ਦੀ ਨਾਲ ਧਰਨਾ ਚੱਕਿਆ ਜਾਊਗਾ ਹੋਰ ਮਸਲਾ ਹੀ ਕੋਈ ਨਹੀਂ ਹੈਗਾ ਬਾਕੀ ਜਿਹਨੇ ਨਾਂ ਦਿੱਤੀ ਤਾਂ ਫਿਰ ਇੱਥੇ ਹੀ ਆ ਤੁਸੀਂ ਬਿਲਕੁਲ ਇੱਥੇ ਹੀ ਆ ਜਿੰਨਾ ਚਿਰ ਚੱਲੂਗਾ ਫਿਰ ਬੈਠਾਂਗੇ ਜੀ ਬਿਲਕੁਲ ਬੈਠਾਂਗੇ ਤੁਸੀਂ ਰਾਜਸਥਾਨ ਤੋਂ ਆਏ ਹੋ ਸਾਡੀ ਇਹ ਕਹਿੰਦੇ ਕੱਲਾ ਪੰਜਾਬ ਦੇ ਲੋਕ ਹੀ ਆ ਬਸ ਜਿਹੜੇ ਖਰਾਬ ਕਰਨ ਵਾਲੇ ਫਿਰ ਤੁਸੀਂ ਰਾਜਸਥਾਨ ਵਾਲੇ ਵੀ ਆ ਗਏ ਨਹੀਂ ਸਾਡੀ ਰਾਜਸਥਾਨ ਦੇ ਵਿੱਚ ਜੀ ਕਿਸਾਨ ਜਥੇਬੰਦੀ ਹੈ ਗ੍ਰਾਮੀਣ ਕਿਸਾਨ ਮਜ਼ਦੂਰ ਸਮ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ ਉਹਦੇ ਪ੍ਰਧਾਨ ਰਣਜੀਤ ਸਿੰਘ ਰਾਜੂ ਜੀ ਉਹ ਵੀ ਅੱਜ ਪਹੁੰਚੇ ਆ ਇੱਥੇ ਤੇ ਅਸੀਂ ਵੀ ਸਾਰੇ ਪਹੁੰਚੇ ਆ ਜੀ ਇੱਥੇ ਤੇ Rajasthan ਨੂੰ ਇਸ ਯੂਨੀਵਰਸਿਟੀ ਦੇ ਵਿੱਚ ਜਿੰਨੇ ਲੋਕ ਪੜ੍ਹੇ ਆ ਸਾਰਿਆਂ ਨੂੰ ਬਹੁਤ ਜ਼ਿਆਦਾ ਦਰਦ ਆ ਇਸ ਚੀਜ਼ ਦਾ ਯੂਨੀਵਰਸਿਟੀ ਦਾ ਜੀ ਕਿਉਂਕਿ ਇਹਦੇ ਵਿੱਚ ਗਰੀਬ ਮੀਡੀਅਮ ਵਰਗ ਦੇ ਬੱਚਿਆਂ ਨੇ ਪੜ੍ਹਨਾ ਉਹ ਉੱਚੀ ਸਿੱਖਿਆ ਇੱਥੋਂ ਹੀ ਪ੍ਰਾਪਤ ਕਰਦੇ ਆ ਜੀ ਤੇ ਇਹ ਸਰਕਾਰਾਂ ਦਾ ਇਹ ਹੈ ਸਿੱਖਿਆ ਤੋਂ ਬੰਚਿਤ ਕਰਨਾ ਜੀ ਸਾਰੇ ਜੱਥੇਬੰਦੀਆਂ Rajasthan ਦੀਆਂ ਵੀ ਅਸੀਂ ਵੀ ਸਾਰੇ ਅਸੀਂ ਇਹ ਜਿੰਨਾ ਲੰਮਾ ਮਰਜ਼ੀ ਧਰਨਾ ਚੱਲੇ ਅਸੀਂ ਇੱਥੇ ਹੀ ਰਹਿਣ ਵਾਸਤੇ ਆਏ ਆ ਜੀ ਅੱਛਾ ਭਾਈ ਇਸ ਯੂਨੀਵਰਸਿਟੀ ਨੇ ਬਹੁਤ ਪ੍ਰੋਡਕਟ ਪੈਦਾ ਕਰਨੇ ਨੇ ਕਿੰਨੇ ਐਮ.ਐਲ.ਏ. ਇੱਥੋਂ ਬਣੇ ਮੰਤਰੀ ਇੱਥੋਂ ਬਣੇ ਜਾਂ ਜਿਹੜੇ ਖਾਸ ਤੌਰ ਤੇ ਉਹ ਜਿਹੜੇ ਸੱਤਾ ਦੇ ਖਿਲਾਫ ਲੜਦੇ ਆ ਜ਼ੁਲਮ ਦੇ ਖਿਲਾਫ ਲੜਦੇ ਉਹ ਇਸ ਯੂਨੀਵਰਸਿਟੀ ਦੀ ਤਾਸੀਰ ਹੀ ਆ ਵੀ ਇੱਥੋਂ ਖੂਨ ਪੈਦਾ ਹੁੰਦਾ ਉਹ ਫਿਰ ਇਹ ਉਹਨਾਂ ਚੀਜ਼ਾਂ ਨੂੰ ਖਤਮ ਕਰਨ ਦੀ ਜੇ ਸਕੀਮ ਹੈ ਇਹ ਮਤਲਬ ਵੀ ਇੱਥੋਂ ਪੰਜਾਬ ਦੀ ਜਿਹੜੀ ਆਵਾਜ਼ ਉੱਠਦੀ ਆ ਉਹ ਬੰਦ ਕਰਦੀ ਏ ਇਹ ਫਿਰ ਲੰਬਾ ਹਮਲਾ ਕਰ ਰਹੇ ਬਿਲਕੁਲ ਆਪਾਂ ਪੰਜਾਬ ਦੇ ਵਿੱਚ ਕਹਾਵਤ ਸੁਣਦੇ ਆ ਨਾ ਜੜਾਂ ਦੇ ਵਿੱਚ ਤੇਲ ਇਹ ਸਾਡੀਆਂ ਜੜਾਂ ਨੇ ਜੇ ਇੱਥੇ ਤੇਲ ਪਾਇਆ ਜਾਊਗਾ ਬੂਟੇ ਫੇਰ ਸੋ ਇਹ ਕੇਂਦਰ ਸਰਕਾਰ ਬਾਰ ਬਾਰ ਟੈਸਟ ਪੈਨ ਲਾ ਕੇ ਦੇਖ ਰਹੀ ਆ ਇਹਨਾਂ ਨੂੰ ਜਿਹੜਾ ਸਾੜਾ ਵਾ ਕਿ ਜ਼ਿਆਦਾ ਸੀ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਆ ਦਿੱਲੀ ਦੇ ਵਿੱਚ ਹੁਣ ਬਾਰ ਬਾਰ ਟੈਸਟ ਪੈਨ ਲਾ ਕੇ ਦੇਖਦੇ ਨੇ ਕਦੇ ਕਿਸ ਸਬਜੈਕਟ ਤੇ ਕਦੇ ਕਿਸ ਚੀਜ਼ ਦੇ ਉੱਪਰ ਸੋ ਇਹਨਾਂ ਦੇ ਇਹਨਾਂ ਨੇ ਹੁਣ ਇਸ ਚੀਜ਼ ਦੇ ਨਾਲ ਛੇੜਖਾਨੀ ਕੀਤੀ ਆ ਕਿ ਇਹ ਇਹਨਾਂ ਦੀ ਆਵਾਜ਼ ਕਿਵੇਂ ਬੰਦ ਹੋਵੇ ਇਹਨਾਂ ਦੀ ਐਜੂਕੇਸ਼ਨ ਜਿਹੜਾ ਇਹ ਇਹਨਾਂ ਸੱਭਿਆਚਾਰ ਬਾਰੇ ਆਪਦੇ ਲੋਕਾਂ ਬਾਰੇ ਇਹਨਾਂ ਦੇ ਅੰਦਰ ਜਿਹੜਾ ਜਨੂਨ ਆ ਲੜਨ ਦੀ ਤਾਕਤ ਆ ਉਹ ਕਿਵੇਂ ਬੰਦ ਕੀਤੀ ਜਾ ਸਕਦੀ ਆ ਆਪਦੇ ਸੱਭਿਆਚਾਰ ਤੋਂ ਆਪਦੇ ਧਰਮ ਤੋਂ ਆਪਦੇ ਇਤਿਹਾਸ ਤੋਂ ਕਿਵੇਂ ਤੋੜਿਆ ਜਾ ਸਕਦਾ ਵ ਤੇ ਉਹ ਸਾਨੂੰ ਉਹ ਸਾਡੇ ਇੰਸਟੀਚਿਊਟ ਆ ਜਿਹੜੇ ਸਾਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਆ ਸਾਨੂੰ ਸਾਡੀ ਪਾਵਰ ਦਿਖਾਉਂਦੇ ਆ ਸੋ ਉਹ ਸੀਜ਼ ਨੂੰ ਜੜਾਂ ਦੇ ਵਿੱਚ ਤੇਲ ਪਾਇਆ ਜਾ ਰਿਹਾ ਕਿ ਇਹ ਇਸ ਥਾਂ ਤੇ ਆਵਦਾ ਜਿਹੜੀਆਂ ਮਨਮਰਜ਼ੀਆਂ ਸਰਕਾਰ ਚਲਾ ਸਕੇ ਉਹ ਚਾਹੁੰਦੇ ਆ ਇੱਥੇ ਜਿੱਦਾਂ ਯੂਨੀਵਰਸਿਟੀ ਯੂਨੀਵਰਸਿਟੀ ਯੂਨੀਵਰਸ ਇੱਥੇ ਪੰਜਾਬ ਵੀ ਪੜ ਰਿਹਾ ਇੱਥੇ ਰਾਜਸਥਾਨ ਵੀ ਪੜ ਰਿਹਾ ਇੱਥੇ ਹਿਮਾਚਲ ਵੀ ਪੜ ਰਿਹਾ ਇੱਥੇ ਮਨੀਪੁਰ ਵੀ ਪੜ ਰਿਹਾ ਇੱਥੇ ਬਿਹਾਰ ਵੀ ਪੜ ਰਿਹਾ ਸਾਰੇ ਪੂਰੇ ਭਾਰਤ ਵਰਸ਼ ਤੋਂ ਇੱਥੇ ਸਟੂਡੈਂਟ ਪੜ ਰਹੇ ਨੇ ਮੇਰੇ ਨਾਲ ਏਜਿਪਟ ਤੋਂ ਆ ਸਟੂਡੈਂਟ ਉਹ ਵੀ ਇੱਥੇ ਪੜ ਰਹੇ ਨੇ ਸੋ ਹਰੇਕ ਥਾਂ ਤੋਂ ਜਿਹੜਾ ਇੱਥੇ ਇੱਕ ਅ ਅੱਜ ਤੱਕ ਚੱਲ ਰਹੀ ਹੈ ਬੰਦਾ ਇੱਥੇ ਜਿਹੜਾ ਆਪਦੇ ਸੂਬੇ ਤੋਂ ਆ ਕੇ ਇੱਥੇ ਪੜ ਰਿਹਾ ਵਾ ਸੋ ਆਪਦੀ ਲੈਂਗੁਏਜ ਨੂੰ ਪ੍ਰੇਫਰ ਕਰਦਾ ਵਾ ਜਿਸ ਦਿਨ ਇਹਨਾਂ ਦੇ ਇਹ ਮਨਸੂਬੇ ਕਾਮਯਾਬ ਹੋ ਜਾਣਗੇ ਇੱਥੇ ਪੰਜਾਬ ਦਾ ਜਿਹੜਾ ਸਟੂਡੈਂਟ ਆ ਉਹ ਪੰਜਾਬੀ ਚ ਪੇਪਰ ਦੇ ਸਕਦਾ ਸੋ ਜਿਹੜਾ ਮੇਰਾ ਸਬਜੈਕਟ ਆ ਮਾਸਟਰ ਆਫ ਸੋਸ਼ਲ ਵਰਕ ਇਹਦਾ ਸਿਲੇਬਸ ਇੰਗਲਿਸ਼ ਵਿੱਚ ਆ ਪਰ ਇਹਦੇ ਵਿੱਚ ਇਹ ਸਾਨੂੰ ਅਧਿਕਾਰ ਆ ਕਿ ਅਸੀਂ ਇਹਦਾ ਜਿਹੜਾ ਐਗਜ਼ਾਮ ਆ ਉਹ ਇੰਗਲਿਸ਼ ਵਿੱਚ ਵੀ ਦੇ ਸਕਦੇ ਆ ਅਸੀਂ ਪੰਜਾਬੀ ਵਿੱਚ ਵੀ ਦੇ ਸਕਦੇ ਆ ਅਸੀਂ ਹਿੰਦੀ ਵਿੱਚ ਵੀ ਦੇ ਸਕਦੇ ਆ ਪਰ ਜਿਸ ਦਿਨ ਇਹ ਸਰਕਾਰਾਂ ਇਸ ਆਪ ਦੇ ਜਿਹੜੇ ਮਨਸੂਬੇ ਇਹਨਾਂ ਦੇ ਵਿੱਚ ਕਾਮਯਾਬ ਹੋ ਗਿਆ ਆ ਆਪ ਦਾ ਇੰਪਲੀਮੈਂਟ ਜਿਹੜਾ ਪਲਾਨਟ ਇੱਥੇ ਕਰਤਾ ਇਹਨਾਂ ਨੇ ਤਾਂ ਉਸ ਟਾਈਮ ਇਹ ਚੀਜ਼ਾਂ ਜਿਹੜੀਆਂ ਨੇ ਇਹ ਵਿਲੱਖਣਤਾ ਜਿਹੜੀ ਖਤਮ ਹੋ ਜੂਗੀ ਸਾਡੇ ਤੇ ਹਿੰਦੀ ਥੋਪ ਦਿੱਤੀ ਜਾਊਗੀ ਜਾਂ ਸਾਡੇ ਤੇ ਕੋਈ ਹੋਰ ਭਾਸ਼ਾ ਥੋਪ ਦਿੱਤੀ ਜਾਊਗੀ ਸਾਡਾ ਵਿਲੱਖਣਤਾ ਜਿਹੜੀ ਉਹ ਖਤਮ ਹੋ ਜੂਗੀ ਸੋ ਇਹ ਸਰਕਾਰਾਂ ਇਸੇ ਚੀਜ਼ ਨੂੰ ਖਰਾਬ ਕਰਨ ਦੇ ਲਈ ਆਪਦੀਆਂ ਮਨਮਰਜ਼ੀ ਦੀਆਂ ਫੀਸਾਂ ਲਾਗੂ ਕਰਨ ਲਈ ਆਪਦੀ ਮਨਮਰਜ਼ੀ ਦੇ ਅਧਿਆਪਕ ਇੱਥੇ ਲਾਉਣ ਲਈ ਸਾਰਾ ਜਿਹੜਾ ਤਾਣਾ ਬਾਣਾ ਉਹ ਕਰ ਰਹੀ ਆ ਬਟ ਪੰਜਾਬ ਨੇ ਮੂੰਹ ਤੋੜ ਜਵਾਬ ਦਿੱਤਾ ਇਸ ਵਕਤ ਪਹਿਲਾਂ ਹੀ ਨੱਕ ਭੰਨਿਆ ਇਹਨਾਂ ਦਾ ਸੋ ਜੇ ਅੱਗੇ ਵੀ ਇਹ ਇਹੋ ਜਿਹਾ ਕੁਝ ਕਰਦੇ ਰਹਿਣਗੇ ਤਾਂ ਪੰਜਾਬ ਨੱਕ ਭੰਨਦਾ ਰਹੂਗਾ ਅੱਛਾ ਇਹ ਮੋਰਚਾ ਫਿਰ ਕਿਉਂਕਿ SLAAB ਦੇ ਹਿਸਾਬ ਨਾਲ ਲੋਕਾਂ ਦੇ ਕੱਟ ਦੇ ਹਿਸਾਬ ਨਾਲ ਲੱਗਦਾ ਵੀ ਜਿੱਤੇ ਪਿਆ ਪਰ ਕੋਈ ਹੈ ਲੱਗਦਾ ਵੀ ਜਿਵੇਂ ਕਾਲੇ ਕਾਨੂੰਨ ਵਾਪਸ ਕਰਵਾਤੇ ਸੀ ਇਹਦੇ ਤੇ ਭਾਜਪਾ ਨੂੰ ਅੜਨ ਤਾਂ ਨਹੀਂ ਦਿੰਦੇ ਨਹੀਂ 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 ਪੰਜਾਬ ਪੰਜਾਬ ਨੂੰ ਲੜਨਾ ਆਉਂਦਾ ਪੰਜਾਬ ਨੂੰ ਅੜਨਾ ਆਉਂਦਾ ਵਾ ਤੇ ਬਹਿ ਜਾਗੇ ਉੱਥੇ ਇੰਨੀ ਦੂਰ 350 ਕਿਲੋਮੀਟਰ ਜਾ ਕੇ ਜੇ ਪੰਜਾਬ ਬੈਠਣਾ ਜਾਣਦਾ ਵਾ ਇਹ ਤਾਂ ਫੇਰ ਆਪਦੀਆਂ ਜੜ੍ਹਾਂ ਦੇ ਵਿੱਚ ਆਪਦੇ ਇਲਾਕੇ ਦੇ ਵਿੱਚ ਇੱਥੇ ਨਾ ਬੈਠਿਆ ਜਾਊਗਾ ਸੋ ਜੰਗ ਲੰਮੀ ਚੱਲ ਸਕਦੀ ਆ ਪਰ ਇਹ ਨਹੀਂਗਾ ਵੀ ਇਹਨਾਂ ਨੂੰ ਜਿੱਤਣ ਦੇ ਦੇਾਂਗੇ ਅਸੀਂ ਇਹ ਜਿਹੜੇ ਇਹਨਾਂ ਨੇ ਲਿਆਂਦੇ ਆ ਸੈਨਟ ਨੂੰ ਭੰਗ ਕਰਨ ਵਾਲਾ ਸਿਸਟਮ ਲਿਆਂਦਾ ਜਿਹੜਾ ਇਹਨਾਂ ਨੇ ਆਪਦੀਆਂ ਮਨਮਰਜ਼ੀਆਂ ਕਰਨ ਦਾ ਜਿਹੜਾ ਰਾਹ ਖੋਲਣ ਨੂੰ ਫਿਰਦੇ ਆ ਇਹ ਅਸੀਂ ਇਹ ਨਹੀਂ ਖੁੱਲਣ ਦੇਣਾ ਅੱਛਾ ਆਖਰੀ ਸਵਾਲ ਹੈ ਬਾਈ ਤੁਸੀਂ ਆਮ ਤੌਰ ਤੇ ਉਹਨਾਂ ਮੁੰਡਿਆਂ ਨੂੰ ਮਿਲਦੇ ਹੋ ਜਿਹੜੇ ਨਸ਼ੇ ਦੇ ਵਿੱਚ ਸੀਗੇ ਜਾਂ ਜਿਹੜੇ ਨਸ਼ੇ ਦੇ ਵਿੱਚੋਂ ਨਿਕਲ ਰਹੇ ਨੇ ਤੁਸੀਂ ਚਲੋ ਇਹ ਕਹਿਣ ਤੋਂ ਪਾ ਵੀ ਬਹੁਤ ਸਾਰੇ ਪੰਜਾਬ ਕਿਉਂਕਿ ਪੰਜਾਬ ਬਹੁਤ ਨਸ਼ੇਚ ਹੋ ਗਿਆ ਪੰਜਾਬ ਦੇ ਬਹੁਤ ਮੁੰਡਿਆਂ ਨੂੰ ਮਿਲਦੇ ਹੋ ਪੰਜਾਬ ਦੇ ਮੁੰਡਿਆਂ ਦਾ ਸੁਭਾਅ ਕਿ ਹੋ ਜਾ ਕਿਹੋ ਜੀ ਤਾਸੀਰ ਆ ਉਹਨਾਂ ਦੇ ਵਿੱਚ ਜੋ ਜਜ਼ਬਾ ਕਿਵੇਂ ਉੱਠਦਾ ਕਿਉਂ ਉੱਠਦਾ ਇਹ ਪੰਜਾਬ ਨੂੰ ਹੀ ਕਿਉਂ ਤਾਂ ਹੀ ਟਾਰਗੇਟ ਕਰਦੇ ਨੇ ਇਹਨਾਂ ਦੇ ਨੌਜਵਾਨਾਂ ਤੋਂ ਡਰਦੇ ਕਿਉਂ ਨੇ ਸਾਡੇ ਨੌਜਵਾਨਾਂ ਚ ਇਹੋ ਜੀ ਚੀਜ਼ ਕੀ ਹੈ ਸਾਡੇ ਪੰਜਾਬ ਦੇ ਜਿੰਨੇ ਵੀ ਨੌਜਵਾਨ ਆ ਗੱਲ ਇਹਨਾਂ ਦੀ ਤਸਵੀਰ ਦੀ ਆ ਇਹਨਾਂ ਦੀ એનર્ਜੀ ਦੀ ਆ ਮੈਂ ਪਹਿਲਾਂ ਗੱਲ ਕੀਤੀ ਆ ਕਿ ਇਹਨਾਂ ਦੀ એનર્ਜੀ ਜਿੱਧਰ ਵੀ ਜਾਊਗੀ ਧੂੜਾਂ ਪਟੂਗੀ ਇਸ એનર્ਜੀ ਤੋਂ ਡਰਦੇ ਆ ਜਦ ਇਹ એનર્ਜੀ 1947 ਵੇਲੇ ਜਾਂ ਉਸ ਤੋਂ ਪਹਿਲਾਂ ਸੀਗੀ ਤਾਂ ਇਹ એનર્ਜੀ ਫਾਂਸੀ ਦੇ ਰਸੇ ਪਾਉਂਦੀ ਰਹੀ ਆ ਗਲ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਇਸੇ એનર્ਜੀ ਦੀਆਂ ਨੇ ਪੰਜਾਬ ਦੀ એનર્ਜੀ ਦੀਆਂ ਨੇ ਸੋ ਉਸ ਤੋਂ ਬਾਅਦ ਜਿੰਨੀਆਂ ਵੀ ਮੂਵਮੈਂਟਾਂ ਹੋਈਆਂ ਨੇ ਸੋ ਉਹਨਾਂ ਦੇ ਵਿੱਚ ਇਸੇ એનર્ਜੀ ਦੇ ਇਸੇ ਜਜ਼ਬੇ ਨੇ ਕੰਮ ਕੀਤਾ ਵਾ ਸੋ ਪੰਜਾਬ ਦੀ ਜਿਹੜੀ ਪੰਜਾਬ ਦੇ ਨੌਜਵਾਨਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਉਹ ਹਰੇਕ ਪੰਜਾਬੀ ਅਸੀਂ ਅਸੀਂ ਪੰਜਾਬੀ ਲੋਕ ਨਸ਼ੇ ਦੇ ਵਿੱਚ ਗਲਤਾਨ ਹੋਏ ਕਿਵੇਂ ਸਾਡੇ ਸਾਹਮਣੇ ਲਿਆ ਕੇ ਪ੍ਰੋਡਕਟ ਰੱਖ ਦਿੱਤਾ ਗਿਆ ਅਸੀਂ ਤਾਂ ਬਾਗੀ ਸੀ ਸਾਨੂੰ ਅਸੀਂ ਕਰਦੇ ਹੀ ਉਹ ਚੀਜ਼ਾਂ ਜਿਹੜੀ ਚੀਜ਼ ਤੋਂ ਸਾਨੂੰ ਰੋਕਿਆ ਜਾਂਦਾ ਸਾਨੂੰ ਅਸੀਂ ਜਦੋਂ ਸਾਡੇ ਦਿੱਲੀ ਨੂੰ ਤੁਰੇ ਆ ਕਿਸਾਨ ਅਸੀਂ ਉਹਨਾਂ ਨਹੀਂ ਸੀ ਤੁਰੇ ਜਦੋਂ ਉੱਥੋਂ ਮੂਰੇ ਬੈਰੀਕੇਡ ਭੰਨੇ ਆ ਜਦੋਂ ਮੂਰੇ ਹਰਿਆਣਾ ਪੁਲਿਸ ਲੱਗੀ ਆ ਅਸੀਂ ਉਦੋਂ ਤੁਰੇ ਆ ਵੀ ਐ ਐ ਤੁਸੀਂ ਰੋਕ ਲਓਗੇ ਅਸੀਂ ਬਾਗੀ ਕਿਸਮ ਦੇ ਸਾਡਾ ਸੁਭਾਅ ਬਾਗੀ ਆ ਸਾਡਾ ਸਾਡਾ ਖੂਨ ਬਾਗੀ ਆ ਸਾਡਾ ਜਿਹੜਾ ਇਲਾਕਾ ਵਾ ਜਿੱਥੇ ਅਸੀਂ ਹਮੇਸ਼ਾ ਜਿਹੜੇ ਹਮਲਾਵਰ ਹੋ ਕੇ ਆਏ ਆ ਉਹਨਾਂ ਦੇ ਨਾਲ ਅਸੀਂ ਲੜੇ ਆ ਸਾਡੇ ਖੂਨ ਦੇ ਵਿੱਚ ਬਾਗੀ ਪੁਣਾ ਵਾਂ ਸਾਨੂੰ ਜਿਹੜੀ ਚੀਜ਼ ਤੋਂ ਰੋਕਿਆ ਜਾਂਦਾ ਸੀ ਉਹ ਕਰਦੇ ਆ ਜਿਹੜੀ ਚੀਜ਼ ਬੋਲਣ ਤੋਂ ਰੋਕਿਆ ਜਾਂਦਾ ਉਹ ਬੋਲਦੇ ਆ ਸਾਡਾ ਸੁਭਾਅ ਬਾਗੀ ਹੈ ਇਸ ਮੈਂ ਇਸ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਵੇਖਦਾ ਹੁੰਨਾ ਵਾਂ ਇਹਨਾਂ ਅੱਜ ਵੀ ਜਦੋਂ ਕਿਸੇ ਚੀਜ਼ ਨਸ਼ੇ ਦੇ ਵਿੱਚੋਂ ਕਿਸੇ ਨੌਜਵਾਨ ਨੂੰ ਕੱਢਣਾ ਹੁੰਦਾ ਉਹਨੂੰ ਇਹ ਚੀਜ਼ਾਂ ਸਮਝਾਈਆਂ ਜਾਂਦੀਆਂ ਕਿ ਤੇਰੀ ਇਹ એનર્ਜੀ ਜਿਹੜੀ ਆ ਉਹ ਕਿਸ ਲੈਵਲ ਤੇ ਆ ਤੇਰੀ ਡਾਇਵਰਸ਼ਨ ਕਿਦਾਂ ਹੋਊਗੀ ਸੋ ਇਸ ਤਰੀਕੇ ਨਾਲ ਹੀ ਜੇ ਆਪਾਂ ਕਹਿ ਦਈਏ ਕੱਲੀਆਂ ਦਵਾਈਆਂ ਨਾਲ ਪੰਜਾਬ ਨੂੰ ਠੀਕ ਕਰ ਲਾਂਗੇ ਨਹੀਂ ਹੋ ਸਕਣਾ ਪੰਜਾਬ ਨੂੰ ਉਹਦੀ ਤਸਵੀਰ ਸਮਝਾਉਣੀ ਪਊਗੀ ਬਹੁਤ ਸ਼ੁਕਰੀਆ ਭਾਈ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਇਹ ਸਕੰਦਰ ਗਿਲਟੂ ਡੀਕੇ ਬਹੁਤ ਵੱਡੀ ਲੜਾਈ ਲੜ ਰਹੇ ਨੇ ਇਹ ਨਸ਼ੇ ਦੇ ਖਿਲਾਫ ਪੰਜਾਬ ਦੀ ਔਰ ਅੱਜ ਪੰਜਾਬ ਯੂਨੀਵਰਸਿਟੀ ਦੇ ਲੜਾਈ ਲੜਨੇ ਤੇ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਕਿ ਮੋਰਚਾ ਹਰ ਹਾਲਤ ਜਿੱਤਿਆ ਜਾਏ